ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਖੰਨਾ ਦੀ। ਖੰਨਾ ਦੇ ਵਿੱਚ ਉਸ ਵੇਲੇ ਛੋਟੀ ਜਿਹੀ ਤਕਰਾਰ ਨੇ ਖੂਨੀ ਰੂਪ ਧਾਰਨ ਕਰ ਲਿਆ, ਜਦੋਂ ਦੂਜੀ ਧਿਰ ਦੇ ਵੱਲੋਂ ਪਹਿਲੀ ਧਿਰ ਦੇ ਘਰ ਦੇ ਬਾਹਰ ਆ ਕੇ ਪਹਿਲਾਂ ਗਾਲਾਂ ਕੱਢੀਆਂ ਜਾਂਦੀਆਂ ਨੇ ਅਤੇ ਫਿਰ ਰਾੜਾਂ ਦੇ ਨਾਲ ਨੌਜਵਾਨ ਦੇ ਸਿਰ ਦੇ ਵਿੱਚ ਹਮਲਾ ਕਰ ਦਿੱਤਾ ਜਾਂਦਾ, ਜਿਸ ਦੌਰਾਨ ਉਸ ਦੀ ਮੌਤ ਹੋ ਗਈ। ਮਾਮਲਾ ਦੱਸਿਆ ਜਾ ਰਿਹਾ ਕਿ ਕਬੂਤਰਬਾਜ਼ੀ ਨੂੰ ਲੈ ਕੇ ਇਹ ਲੜਾਈ ਝਗੜਾ ਹੋਇਆ, ਕਿਉਂਕਿ ਉਹਨਾਂ ਦੇ ਵੱਲੋਂ ਕਬੂਤਰਾਂ ਦੀਆਂ ਲੜਾਈਆਂ ਕਰਵਾਈਆਂ ਗਈਆਂ ਸੀ, ਜਿਸ ਦੌਰਾਨ ਜਿਹੜੀ ਦੂਜੀ ਧਿਰ ਆ ਉਸ ਦਾ ਕਬੂਤਰ ਜਿੱਤ ਜਾਂਦਾ, ਇਨਾਮ ਵੰਡੇ ਜਾਂਦੇ ਨੇ। ਉਸ ਤੋਂ ਬਾਅਦ ਉਹ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਆਪੋ ਆਪਣੇ ਘਰੇ ਵਾਪਿਸ ਆ ਜਾਂਦੇ ਨੇ, ਤਾਂ ਇਹ ਲੜਾਈ ਉੱਥੇ ਹੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਤਕਰਾਰਬਾਜ਼ੀ ਹੋਈ ਤਾਂ ਤਕਰਾਰਬਾਜ਼ੀ ਤੋਂ ਬਾਅਦ ਸਾਰੇ ਆਪੋ ਆਪਣੇ ਘਰੇ ਆ ਗਏ, ਤਾਂ ਫਿਰ ਪਹਿਲੀ ਧਿਰ ਦੇ ਵੱਲੋਂ ਉਹਨਾਂ ਦੇ ਘਰ ਦੇ ਬਾਹਰ ਆ ਕੇ ਗਾਲੀ ਗਲੋਚ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਮਾਹੌਲ ਅਜਿਹਾ ਬਣ ਜਾਂਦਾ ਹੈ ਕਿ ਪਹਿਲੀ ਧਿਰ ਦੇ ਵੱਲੋਂ ਤੇਜ਼ ਧਾਰ ਹਥਿਆਰਾਂ ਦੇ ਨਾਲ ਨੌਜਵਾਨ ਦੇ ਸਿਰ ਦੇ ਵਿੱਚ ਰਾੜ ਨਾਲ ਹਮਲਾ ਕਰ ਦਿੱਤਾ, ਜਿਸ ਦੌਰਾਨ ਉਹ ਜ਼ਖਮੀ ਹੋ ਗਿਆ ਤਾਂ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਤਾਂ ਪਿੱਛੇ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਪੁਲਿਸ ਵੱਲੋਂ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਆਓ ਦੇਖਦੇ ਹਾਂ।
ਇਹ ਜਿਹਦੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ ਸੀ?
ਪੋਤਾ ਮੇਰਾ, ਉਹਦੀ ਤਾਂ ਨਾ ਮਾਂ ਨਾ ਪਿਓ ਉਹਦਾ।
ਕਿੰਨੀ ਕਿੰਨੀ ਕੁ ਉਮਰ ਸੀ?
ਬਾਈ ਸਾਲ, ਇੱਕੀ ਸਾਲ ਹੋਊ, ਬਾਈ ਹੋਊ ਬਸ।
ਕਿੱਦਾਂ ਹੋਈ ਆ ਘਟਨਾ ਇਹ, ਕੀ ਹੋਇਆ?
ਲੜਾਈ ਚ।
ਕਿਹਦੇ ਨਾਲ ਹੋਈ ਆ?
ਵਿੱਕੀ ਯਾਰ ਦਮਨਾ।
ਕੀ ਕੀ ਲੜਾਈ ਦਾ ਕਾਰਨ ਕੀ ਆ?
ਖੜ ਜਾਓ, ਖੜ ਜਾਓ। ਕੀ ਪਤਾ, ਇੱਥੇ ਕੋਈ ਬਾਹਰ ਮਾੜੇ ਮੋਟੇ ਹੋ ਗਈ ਹੋਣੀ, ਉਹ ਘਰ ਜਾ ਵੜਿਆ, ਘਰੋਂ ਬੁਲਾ ਲਿਆ ਈ। ਇੱਥੇ ਲਿਆ ਕੇ ਡਾਂਗ ਮਾ- ਮੁੰਡੇ ਦੇ ਰਾੜ ਮਾਰੀ, ਰਾੜ ਮਾਰ ਕੇ ਸਿੱਟਾ, ਇੱਥੇ ਹੀ ਮਾਰਿਆ, ਇੱਥੇ ਹੀ ਮਾਰਿਆ।
ਵਿਆਹ ਹੋਇਆ ਸੀਗਾ?
ਨਾ ਨਾ, ਕੁਮਾਰਾ ਸੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ
ਇਨਸਾਫ ਚਾਹੀਦਾ ਬਸ, ਸਾਨੂੰ ਬਰਾਬਰ ਚਾਹੀਦਾ ਆ।
ਇਨਸਾਫ ਚਾਹੀਦਾ ਸੀ ਸਾਨੂੰ, ਕੁਛ ਨਹੀਂ, ਸਾਡੇ ਕੁਛ ਵੀ ਨਹੀਂ ਰਹਿ ਗਿਆ।
ਪਰਿਵਾਰ 'ਚ ਕਿੰਨੇ ਕੁ ਮੈਂਬਰ ਹੋ?
ਇੱਕ ਮਹੀਨਾ ਹੋਇਆ ਜੀ ਉਹਦੇ ਮਰੇ ਮੁੰਡੇ ਨੂੰ।
ਕੁਛ ਨਹੀਂ ਰਿਹਾ ਸਾਡਾ, ਸਾਡਾ ਕੁਛ ਨਹੀਂ ਰਿਹਾ,
ਉਹਦੇ ਦੋ ਕੁੜੀਆਂ ਨੇ ਗਾਹਾਂ ਮੁੰਡਾ ਜਿਹੜਾ ਮੁੱਕਿਆ ਤਾਂ ਉਹਦੀ ਉਹ ਕੁੜੀ ਇਹ ਕੀ ਕੱਲਾ ਇਹ ਵੀ ਲੈ ਲਿਆ ਇਹਨਾਂ ਨੇ।
ਸਾਡਾ ਤਾਂ ਕੁਛ ਨਹੀਂ ਰਿਹਾ।
ਕੋਈ ਕਬੂਤਰਬਾਜੀ ਦਾ ਮਸਲਾ ਵੀ ਹੋਇਆ?
ਨਾ ਨਾ, ਪਿੰਡ ਦੀ ਬਾਜੀ ਸੀ ਨਾ ਸਾਡੀ ਕੋਈ ਨਹੀਂ, ਪਿੰਡ ਦੀ ਉਹ।
ਕਬੂਤਰ ਦੀ ਬਾਜੀ ਸਰ ਪਹਿਲਾਂ ਸੀਗੀ, ਸਵੇਰੇ ਸੀਗੀ, ਸ਼ਾਮ ਨੂੰ ਉਹਨਾਂ ਦੀ ਪਾਰਟੀ ਰੱਖੀ ਸੀ।
ਕਿੰਨੇ ਕੁ ਟਾਈਮ ਹੋ ਗਿਆ ਇਹਦੇ ਮਾਪਿਆਂ ਨੂੰ ਗੁਜਰੇ ਨੂੰ?
ਪਿਓ ਮਾਂ ਨੂੰ ਤਾਂ ਵੀਹ ਬਾਈ ਸਾਲ ਹੋ ਗਏ ਮੁੱਕੇ ਨੂੰ, ਪਿਓ ਨੂੰ ਦਸ ਕੁ ਸਾਲ ਹੋ ਗਏ।
ਕਿੰਨੇ ਭੈਣ ਭਾਈ ਸੀ?
ਇਹ ਭੈਣ ਭਾਈ ਚਾਰ ਤੇ ਬੜੀ ਗੁੱਡੀ ਮਰ ਗਈ ਦੀ, ਵਿਆਹੀ ਹੋਈ, ਮੁੰਡਾ ਛੱਡ ਕੇ ਛੋਟਾ ਜਿਹਾ। ਛੋਟੀ ਵਿਆਹੀ ਹੋਈ, ਛੋਟੀ ਉਹਦੇ ਕੋਲ ਹੀ ਆ। ਇੱਕ ਭਾਈ ਮੁੰਡਾ ਨਿਆਣਾ ਇੱਥੇ ਹੀ ਫਿਰਦਾ, ਇਹ ਉਹ ਤੇ ਬੜਾ ਤੇ ਕੁੜੀਆਂ ਤੇ ਛੋਟੇ ਸੀ।
ਕੁੜੀ ਜਿਹੜੀ ਵਿਆਹੀ ਹੋਈ ਸੀ ਨਾਲ ਆ ਉਹਦੇ ਮੁੰਡੇ
ਉਹ ਨਾਲ ਹੀ ਆ, ਦੋਏ ਭੈਣ ਭਾਈ ਨੇ।
ਲਾਸ਼।
ਨਾਮ ਕੀ ਹੈ ਮੁੰਡੇ ਦਾ?
ਗੁਰਦੀਪ।
ਉਮਰ ਕਿੰਨੀ ਹੈ ਜੀ?
ਇੱਕੀ ਸਾਲ ਦੀ ਰਹੂ।
ਕੰਮ ਕੀ ਕਰਦਾ ਸੀ?
ਮਸ਼ੀਨ ਚਲਾਉਂਦਾ ਸੀ ਉਹ ਡੀਸੀ ਦੇ ਜੱਟਾਂ ਦਾ।
ਉਹ ਤਾਂ ਜੀ ਐਲਪੀ ਕਹਿੰਦੇ, ਮਾੜਾ ਕਹਿੰਦੇ ਨੇ ਉਹਨੂੰ।
ਨਾ ਨਾ, ਪੱਕਾ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਅਰਫ ਜੀ।
ਅਹ ਜਿਹੜੇ ਲੜਕੇ ਦੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ ਸੀ?
ਯਾਰ ਦੋਸਤ ਸੀ ਆਪਣਾ ਜੀ।
ਕਿੱਦਾਂ ਹੋਇਆ ਇਹ ਘਟਨਾ?
ਇਹ ਆਪਣੇ ਪਿੰਡ ਕੋਲ ਕਬੂਤਰ ਦੀ ਬਾਜੀ ਹੋਈ ਸੀਗੀ। ਕਬੂਤਰ ਦੀ ਬਾਜੀ ਹੋਈ ਵਿੱਚ ਇੱਕ ਆਪਣੇ ਪਿੰਡ ਦੇ ਵਿੱਚ ਉਹਨਾਂ ਨੇ ਗੱਲ ਕੋਈ ਗੱਲਬਾਤ ਹੋਈ ਸੀ ਪਹਿਲਾਂ ਵੀ ਪਿੰਡ ਦੇ ਵਿੱਚ ਮੁੰਡਾ ਵੀ ਬਾਜੀ ਦੇ ਵਿੱਚ ਉਹ ਮੁੰਡਾ ਨਹੀਂ ਬੁਲਾਉਣਾ ਜੀ। ਇਹਨੇ ਕਦੇ ਬੀਦੀਪ ਨੇ ਉਹ ਮੁੰਡਾ ਬੁਲਾ ਲਿਆ ਜੀ। ਉਹਨਾਂ ਦੀ ਸਾਰੀ ਦਿਹਾੜੀ ਇਹਨਾਂ ਦੀ ਖੈਮ ਖਾ ਹੁੰਦੀ ਰਹੀ ਜੀ। ਇਹ ਆ ਵਿੱਚ ਹੀ ਬੋਲਦੇ ਰਹੇ ਇੱਕ ਦੂਸਰੇ ਨਾਲ, ਤੂੰ ਮੈਂ ਇਹਨਾਂ ਦੀ ਹੁੰਦੀ ਰਹੀ ਜੀ, ਠੀਕ ਹੈ ਜੀ। ਇਹ ਚੱਲ ਇਹਨਾਂ ਨੂੰ ਸਵੇਰ ਤੋਂ ਹਟਾਉਂਦੇ ਰਹੇ ਆ, ਸ਼ਾਮ ਨੂੰ ਆ ਕੇ ਇਹਨਾਂ ਦੀ ਬਾਹਲੀ ਤੂੰ ਤੋਂ ਮੈਂ ਹੋ ਗਈ ਜੀ। ਬਸ ਇੱਥੇ ਪਤਾ ਲੱਗਿਆ ਜੀ ਇਹਦੇ ਡੰਡਾ ਡੁੰਡਾ ਮਾਰਿਆ ਕਿਸੇ ਨੇ, ਸਿਰ 'ਚ ਰਾੜ ਮਾਰੀ ਕਿਸੇ ਨੇ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਉਮਰ ਵੀਹ ਬਾਈ ਵੀਹ ਕੁ ਸਾਲ ਦੀ ਸੀਗੀ ਬਸ ਜੀ ਆਦਮੀ।
ਮੇਨ ਜਾਣੀ ਕਿ ਘਟਨਾਕ੍ਰਮ ਦਾ ਜਿਹੜਾ ਮੇਨ ਸੀਗਾ, ਉਹ ਕਬੂਤਰਬਾਜੀ ਸੀ?
ਬਸ ਕਬੂਤਰਬਾਜੀ ਪਿੱਛੇ ਹੋਇਆ। ਸਾਡੇ ਪਿੰਡ ਕਬੂਤਰਬਾਜੀ ਬੰਦ ਹੋ ਗਈ ਹੁਣ ਤੋਂ ਜੀ। ਬਸ ਇਹ ਮੇਨ ਮੁੱਦਾ ਕਬੂਤਰਬਾਜੀ ਵਿੱਚ ਸੀਗਾ ਜੀ। ਮੁੰਡਾ ਦੀ ਉਹਨੂੰ ਬੀਦੀਪ ਨੂੰ ਕਿ- ਕਿਹਾ ਦੀ ਵੀ ਇਹ ਬੁਲਾਈ ਨਾ ਜੀ, ਇਹਨਾਂ ਦੀ ਪਿੱਛੇ ਸਾਰੀ ਜਿਹੜੀ ਉਹਦੇ ਪਿੱਛੇ ਤੂੰ ਮੈਂ ਹੋਈ ਗਈ ਹੈ ਜੀ। ਬਸ ਉਹ ਮੁੰਡੇ ਪਿੱਛੇ ਕੰਮ ਹੋਇਆ ਜੀ।
ਇਹ ਕਬੂਤਰਬਾਜੀ ਦਾ ਕਿੱਥੇ ਹੋਇਆ ਸੀਗਾ?
ਹਾਂ, ਕਬੂ ਇਹ ਕਬੂਤਰਬਾਜੀ ਬੀਦੀਪ ਦੇ ਕੋਠੇ ਦੀ ਹੋਈ ਸੀ, ਜਿਹੜੇ ਮੁੰਡੇ ਨੇ ਮਾਰੇ ਜੀ ਇਹਨਾਂ ਨੇ।
ਮੈਂ ਹਰਜਿੰਦਰ ਸਿੰਘ ਜੀ, ਅ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਅ, ਕੁਲਾਹਾ। ਤੇ ਅੱਜ ਜਿਹੜੀ ਕੱਲ੍ਹ ਕਬੂਤਰਬਾਜੀ ਇੱਥੇ ਪਿੰਡ 'ਚ ਕਰਾਈ ਗਈ ਆ ਬਾਜੀ ਇਹਨਾਂ ਨੇ, ਇਹਨੂੰ ਬਾਜੀ ਦਾ ਨਾਮ ਦਿੰਦੇ ਨੇ ਲੋਕ, ਪਰ ਬਹੁਤ ਮੰਦਭਾਗੀ ਹੈ। ਕਿਸੇ ਦਾ ਸ਼ੌਂਕ ਹੋ ਸਕਦਾ ਹੈ, ਪਰ ਜੇ ਸ਼ੌਂਕ ਨੇ ਮੇਰੇ ਪਿੰਡ ਦੇ ਦੋ ਨੌਜਵਾਨ ਦੀ ਮੌਤ ਹੋ ਗਈ ਆ। ਇੱਕ ਪਹਿਲਾਂ ਸੀਗਾ, ਅ, ਅੱਜ ਤੋਂ ਲਗਭਗ ਅ, ਢਾਈ ਤਿੰਨ ਕੁ ਸਾਲ ਪਹਿਲਾਂ ਦੀ ਗੱਲ ਹੈ, ਇੱਕ ਉਹ ਨੌਜਵਾਨ ਮੁੰਡਾ ਸੀਗਾ, ਉਹ ਵੀ ਕਬੂਤਰਬਾਜੀ ਲੱਗੀ ਹੋਈ ਸੀਗੀ, ਕਬੂਤਰ ਨੂੰ ਫੜਨ ਗਿਆ ਤਾਂ ਕਰੰਟ ਲੱਗ ਗਿਆ, ਤਾਂ ਉਹਦੀ ਨੌਜਵਾਨ ਦੀ ਐਟ ਏ ਟਾਈਮ ਉੱਥੇ ਮੌਤ ਹੋ ਗਈ ਆ। ਔਰ ਇੱਕ ਕੱਲ੍ਹ ਵੀ ਅਹ, ਬਾਜੀ ਫੇਰ ਲਾਈ ਇਹਨਾਂ ਮੁੰਡਿਆਂ ਨੇ, ਔਰ ਬਾਜੀ ਦੇ ਤਹਿਤ ਕੋਈ ਰੰਜਸਬਾਜੀ ਦੇ ਹੋਈ ਐਂਡ ਤੇ ਗੱਲਬਾਤ, ਤਾਂ ਉਹ ਮੁੰਡੇ ਦੀ ਉੱਥੇ ਲੜਾਈ ਝਗੜਾ ਹੋਇਆ ਤਾਂ ਮੌਤ ਹੋ ਗਈ ਆ ਮੁੰਡੇ ਦੀ। ਤੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀਆਂ ਇਹ ਇਹੋ ਜਿਹੀਆਂ ਗੱਲਾਂ ਬਾਤਾਂ ਨੇ, ਚਾਹੇ ਉਹ ਕਬੂਤਰਬਾਜੀ ਦੀ ਹੈ, ਚਾਹੇ ਟਰੈਕਟਰਾਂ ਦੀ ਗੱਲਬਾਤ ਹੈ, ਵੀ ਇਹ ਤੇ ਖਾਸ ਧਿਆਨ ਦਿੱਤਾ ਜਾਵੇ ਵੀ ਇਹ ਜਾਇਜ਼ ਆ ਜਾਂ ਨਜਾਇਜ਼ ਆ, ਕਿਉਂਕਿ ਜਿਹਦੇ ਕਰਕੇ ਮਤਲਬ ਵੀ ਇਹ ਸਾਰੀ ਦੇਖੋ ਕੋਠਿਆਂ ਦੇ ਉੱਪਰ ਚੜ੍ਹਦੇ ਨੇ, ਕੋਈ ਉੱਪਰ ਨੂੰ ਧਿਆਨ ਹੁੰਦਾ, ਬ- ਜਿਹੜੇ ਕਬੂਤਰਬਾਜੀ ਕਰਦੇ ਨੇ, ਕਬੂਤਰ ਉਡਾਉਂਦੇ ਨੇ, ਉਹ ਕੋਈ ਬਨੇਰੇ ਤੋਂ ਗਿਰਦਾ, ਕੋਈ ਕੁਛ ਹੁੰਦਾ ਹੈ। ਇਹ ਸ- ਮੇਰੇ ਹਿਸਾਬ ਨਾਲ ਬਹੁਤ ਮਾੜੀ ਗੱਲ ਹੈ, ਇਹਦੇ ਉੱਤੇ ਬਕਾਇਦਾ ਰੋਕ ਲੱਗਣੀ ਚਾਹੀਦੀ ਹੈ। ਇਹ ਸਰਕਾਰ ਇਸ ਤੇ ਧਿਆਨ ਦੇਵੇ ਇਹ, ਕਿਉਂਕਿ ਮੇਰੇ ਨਗਰ ਦੇ ਵਿੱਚ ਇਹ ਦੋ ਮੌਤਾਂ ਨੌਜਵਾਨ ਇਹੋ ਜਿਹੀਆਂ ਹੋਈਆਂ ਨੇ ਵੀ ਜਿਹੜੀਆਂ ਅੱਜ ਪੂਰੀ ਸੋਗ ਦੀ ਲਹਿਰ ਆ ਪਿੰਡ ਦੇ ਵਿੱਚ। ਇਸ ਕਰਕੇ ਸਰਕਾਰ ਇਹਦੇ ਵੱਲ ਖਾਸ ਧਿਆਨ ਦੇਵੇ ਔਰ ਇਹਨੂੰ ਬੰਦ ਕੀਤਾ ਜਾਵੇ।
ਕੀ ਤੁਹਾਨੂੰ ਲੱਗ ਨਹੀਂ ਰਿਹਾ ਕਿ ਵੀ ਪ੍ਰਸ਼ਾਸਨ ਵੀ ਇਹਦੀ ਬੇਗੌਲਿਆ ਕਰ ਰਿਹਾ ਇਹ ਚੀਜ਼ਾਂ ਨੂੰ?
ਬਿਲਕੁਲ ਜੀ ਬਿਲਕੁਲ, ਪ੍ਰਸ਼ਾਸਨ ਜਮਾਂ ਹੀ ਬੇਗੌਰੀ ਕਰ ਰਿਹਾ, ਕਿਉਂਕਿ ਜਿਹੜੀਆਂ ਇਹੋ ਜਿਹੀਆਂ ਗੱਲਾਂ ਬਾਤਾਂ ਨੇ, ਚਾਹੇ ਉਹ- ਇਹ ਇਹ ਤੇ ਟੋਟਲ ਰੋਕ ਲੱਗਣੀ ਚਾਹੀਦੀ ਆ, ਕਿਉਂਕਿ ਜੇ ਜਿਹੜੀ ਇਹ ਗੱਲਾਂ ਨੇ ਇਹਦੇ ਨਾਲ ਰੰਜਸਬਾਜੀ ਵੱਧਦੀ ਆ। ਸ਼ਾਮ ਨੂੰ ਜਿਵੇਂ ਕੱਲ੍ਹ ਇਹਨਾਂ ਨੇ ਕਬੂਤਰਬਾਜੀ ਅ, ਕਬੂਤਰ ਉਡਾਏ, ਕਬੂਤਰ ਉਡਾਉਣ ਤੋਂ ਬਾਅਦ ਸ਼ਾਮ ਨੂੰ ਪਤਾ ਲੱਗਿਆ ਵੀ ਇਹ ਮੁੰਡਿਆਂ ਦੀ ਰੰਜਸਬਾਜੀ, ਇਹ ਕਬੂਤਰਬਾਜੀ ਕਰਕੇ ਮਤਲਬ ਲੜਾਈ ਹੋਈ ਹੈ।
ਇਕਲਾਹੇ ਇੱਕ ਰਾਹੁਲ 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 ਸਿੰਘ ਸਨ of Harinder Singh ਹੈ, ਕਰੀਬ ਉਮਰ ਬਾਈ ਸਾਲ ਦੇ, ਇਸੇ ਪਿੰਡ ਦਾ ਰਹਿਣ ਵਾਲਾ। ਉਹਨੇ ਬਿਆਨ ਲਿਖਾਇਆ ਕਿ ਮੇਰੇ ਚਾਚੇ ਦਾ ਲੜਕਾ ਗੁਰਦੀਪ ਸਿੰਘ ਏਲੀਅਸ ਮਾਨਾ, ਕਰੀਬ ਬਾਈ ਸਾਲ ਦੀ ਉਹਦੀ ਏਜ ਸੀ, ਇੱਕੀ ਬਾਈ ਸਾਲ ਦੀ, ਉਹਨੂੰ ਕੱਲ੍ਹ ਰਾਤੀ ਕੁਲਦੀਪ ਸਿੰਘ ਸਨ of Mahinder Singh ਅਤੇ ਦਮਨ ਸਿੰਘ ਸਨ of Kuldeep Singh, ਦੋਨੋਂ ਪਿਓ ਪੁੱਤਾਂ ਨੇ ਮੇਰੇ ਚਾਚੇ ਦੇ ਲੜਕੇ ਦੀ ਕੁੱਟਮਾਰ ਕੀਤੀ। ਕੁੱਟਮਾਰ ਤੋਂ ਬਾਅਦ ਉਹਦਾ ਜਿਹੜਾ ਕਤਲ ਹੋ ਗਿਆ। ਕਤਲ ਹੋਣ ਤੋਂ ਬਾਅਦ ਅਸੀਂ ਉਹਦੀ ਸਟੇਟਮੈਂਟ ਤੇ ਐਫ I number ਇੱਕ ਸੌ ਅਠਾਈ ਚੌਵੀ ਛੇ ਚੌਵੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਦੋ ਚੌਂਤੀ ਆਈ ਪੀ ਸੀ ਦਰਜ ਕਰ ਲਈ।
ਕਾਰਨ ਕੀ ਕਤਲ ਦੇ ਪਿੱਛੇ?
ਕਾਰਨ ਕੱਲ ਇਹਨਾਂ ਦੇ ਆਪਸ 'ਚ ਜੋ ਦੱਸ ਰਹੇ ਨੇ ਵੀ ਉੱਥੇ ਕਬੂਤਰਾਂ ਦੀ ਉਡਾਨ ਵਗੈਰਾ ਸੀਗੀ, ਕਬੂਤਰ ਉੱਡਦੇ ਸੀਗੇ, ਉਹਦੇ ਪਿੱਛੇ ਕੋਈ ਸ਼ਾਮ ਨੂੰ ਉਹਨਾਂ ਦਾ ਆਪਸੀ ਝਗੜਾ ਹੋਇਆ।
ਤੇ ਵੈਸੇ ਕਬੂਤਰ ਕਰ ਸਕਦੇ ਜੀ ਇਸ ਤੇ?
ਨੇ ਉਸ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਉਹਨਾਂ ਦਾ ਕੀ ਮਕਸਦ ਸੀਗਾ ਤੇ ਕਿਉਂ ਉਹਨਾਂ ਨੇ ਕੀਤਾ, ਇਹਦੇ ਬਾਰੇ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਤੇ ਇਸ ਤੋਂ ਇਲਾਵਾ ਕੋਈ ਹੋਰ ਧਾਰਾ ਜੋੜੀ ਜਾ ਸਕਦੀ ਹੈ?
ਹਾਂ, ਇਸ ਤੋਂ ਇਲਾਵਾ ਜੇ ਕੋਈ ਹੋਰ ਸਾਡੇ ਨੋਟਿਸ ਆਈ ਤਾਂ ਜ਼ਰੂਰ ਇਸ ਦੇ ਖਿਲਾਫ ਹੋਰ ਕਾਰਵਾਈ ਅਮਲ 'ਚ ਲਿਆਵਾਂਗੇ।
ਦੇਖਿਆ ਜਾਵੇ ਤਾਂ ਲੋਕਾਂ ਦਾ ਖੂਨ ਇਸ ਕਦਰ ਉਬਾਲੇ ਖਾਣ ਲੱਗਿਆ ਕਿ ਨਿੱਕੀਆਂ ਮੋਟੀਆਂ ਤਕਰਾਰਾਂ ਵੀ ਹੁਣ ਖੂਨੀ ਰੂਪ ਧਾਰਨ ਕਰਨ ਲੱਗੇ ਨੇ। ਬਿਊਰੋ ਰਿਪੋਰਟ, ਅਖੰਡ ਲੋਕ।